ਭਗਤ ਕਬੀਰ ਕਹਿੰਦੇ ਨੇ ਕਿ ਇਹ ਜਾਣਕਾਰੀ, ਇਹ ਸਿਆਣਪ, ਇਹ ਚਾਨਣਾ ਤੇ ਪ੍ਰਮਾਤਮਾ ਨੇ ਹਰ ਇੱਕ ਨੂੰ ਦਿੱਤਾ ਹੈ। ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਬਸ ਮਾਤਰਾ ਦਾ ਭੇਦ ਹੈ ਮੂਰਖ ਤੇ ਸਿਆਣੇ ਦੇ ਵਿੱਚ। ਸਿਆਣਾ ਉਹ ਜੋ ਦੀਵੇ ਦੀ ਰੋਸ਼ਨੀ ਤੋਂ ਪੂਰਾ ਲਾਭ ਲੈ ਰਿਹਾ ਹੈ, ਮੂਰਖ ਉਹ ਜਿਸ ਨੇ ਦੀਵੇ ਨੂੰ ਢੱਕ ਦਿੱਤਾ ਹੈ ਔਰ ਅਕਲ ਤੋਂ ਕੰਮ ਲੈਣਾ ਹੀ ਨਹੀਂ ਚਾਹੁੰਦਾ। ਮੇਰੇ ਦੇਖੇ ਸੰਸਾਰ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਘੱਟ ਹੈ ਜਿਨ੍ਹਾਂ ਦੀਆਂ ਅੱਖਾਂ ਵਿੱਚ ਚਾਨਣਾ ਨਹੀਂ, ਨੂਰ ਨਹੀਂ। ਪਰ ਐਸੇ ਅੰਧਿਆਂ ਦੀ ਤਾਦਾਦ ਬਹੁਤ ਜ਼ਿਆਦਾ ਹੈ ਜੋ ਅੱਖਾਂ ਬੰਦ ਕਰਕੇ ਚੱਲਦੇ, ਅੱਖਾਂ ਤੋਂ ਕੰਮ ਲੈਂਦੇ ਨਹੀਂ। ਐਸੇ ਪਾਗਲਾਂ ਦੀ ਤਾਦਾਦ ਜਗਤ ਵਿੱਚ ਬਹੁਤ ਘੱਟ ਹੈ ਜਿਨ੍ਹਾਂ ਦੀ ਬੁੱਧੀ ਕੰਮ ਕਰਦੀ ਨਹੀਂ। ਪਰ ਐਸੇ ਪਾਗਲਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ, ਸਾਰਾ ਸੰਸਾਰ ਭਰਿਆ ਪਿਆ ਹੈ, ਅਕਲ ਤੋਂ ਕੰਮ ਲੈਂਦੇ ਹੀ ਨਹੀਂ, ਬੁੱਧ ਤੋਂ ਕੰਮ ਲੈਂਦੇ ਹੀ ਨਹੀਂ। ਤੇ ਜਦ ਬੁੱਧੀ ਤੋਂ ਕੰਮ ਨਾ ਲਿਆ, ਜਲਦਾ ਹੋਇਆ ਦੀਵਾ ਕੋਲ ਹੋਇਆ ਤੇ ਫਿਰ ਖੂਹ ਵਿੱਚ ਗਿਰੇ, ਤਾਂ ਫਿਰ ਦੋਸ਼ ਤੇਰੇ ਕਰਮਾਂ ਦਾ, ਇਹਦੇ ਵਿੱਚ ਪ੍ਰਭੂ ਦਾ ਕੀ ਦੋਸ਼? ਇਸ ਵਾਸਤੇ ਕੱਤਕ ਦੇ ਮਹੀਨੇ ਦਾ ਉਪਦੇਸ਼ ਕਰਦਿਆਂ ਹੋਇਆਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਕੱਤਕ ਕਰਮ ਕਮਾਵਣੇ, ਦੋਸ ਨਾ ਕਾਹੂੰ ਜੋਗ। ਕਿਸੇ ਤੇ ਵੀ ਦੋਸ਼ ਨਾ ਆਇਦ ਕਰੀਂ, ਦੋਸ਼ ਤੇਰੇ ਕਰਮਾਂ ਦਾ। ਪਰਮੇਸਰ ਤੇ ਭੁੱਲਿਆਂ ਵਿਆਪਨ ਸਭੇ ਰੋਗ।